ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਨਗੀਨੇ ਬਾਈ ਦੇ ਐਚ ਐਫ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਵੀਰੇ ਲਵਪ੍ਰੀਤ ਆ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਠੀਕ ਆ, ਆਪਣਾ ਬਾਈ ਘਰ ਦਾ ਕੀ ਐਡਰੈਸ ਆ ਜੀ?
ਘਰ ਦਾ ਵੀਰੇ ਵੀਹ ਦੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਚੌਂਤੀ ਬਾਈ ਤਿੰਨ ਸੌ ਪਚਾਨਵੇਂ।
ਠੀਕ ਆ ਜੀ, ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਵੀਰੇ, ਵਪਾਰ ਦਾ ਕੰਮ ਹੈ।
ਠੀਕ ਆ ਜੀ, ਹਰ ਵਕਤ ਅਵੇਲੇਬਲ ਹੀ ਹੁੰਦੀਆਂ ਗਾਂਆਂ ਜੀ?
ਹਾਂਜੀ, ਹਰ ਵਕਤ ਵੀਰੇ।
ਤੇ ਦੋ ਐਨੀਮਲ ਅੱਜ ਸੇਲ ਆ, ਪਸ਼ੂ ਤਾਂ ਜ਼ਿਆਦਾ ਸੇਲ ਸੀਗਾ ਪਰ ਮੇਰੇ ਆਉਣ ਤੋਂ ਪਹਿਲਾਂ ਬਾਈ ਕਹਿੰਦਾ ਸੇਲ ਹੋ ਗਿਆ। ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਾ ਸੂਆ, ਚਾਰ ਦੰਦ ਦਾ ਮੂੰਹ।
ਮੂੰਹ ਤੋਂ ਚਾਰ ਦੰਦ ਆ ਜੀ।
ਚਾਰ ਦੰਦ, ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਦਸ ਦਿਨ ਪਏ ਵੀਰੇ।
ਠੀਕ ਹੈ, ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਦਾ ਵੀਰੇ ਪਤਾ ਨਹੀਂ ਕਿਹੜਾ ਲੱਗਿਆ ਗਿਆ।
ਠੀਕ ਹੈ ਜੀ, ਆਪਣੀ ਲਿਆਂਦੀ ਹੋਈ ਹੈ ਜੀ।
ਹਾਂਜੀ, ਲਿਆਂਦੀ ਖਰੀਦੀ ਵੀ ਆ।
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਪਾ ਦੂ ਚੌਵੀ ਪੱਚੀ ਕਿਲੋ ਬੱਚੀ।
ਚੌਵੀ ਪੱਚੀ ਕਿਲੋ ਪਾ ਦੂ। ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ, ਮੂੰਹ ਤੋਂ ਚਾਰ ਦੰਦ।
ਤੋੜ ਕੇ ਦਿਖਾ ਦਿਓ ਜੀ। ਆਪ ਪਤਾ ਬਾਈ ਕਿਹੜੇ ਸੀਮਨ ਦੀ ਆ ਇਹ?
ਆਪ ਗਲੈਕਸੀ ਦੇ ਵੀਰੇ।
ਗਲੈਕਸੀ ਦੀ?
ਹਾਂਜੀ।
ਆਪ ਗਲੈਕਸੀ ਦੀ ਆ। ਬਾਈ ਕਹਿੰਦਾ ਜਿਹੜਾ ਸੀਮਨ ਲੱਗਿਆ ਉਹਦਾ ਆਪਾਂ ਨਹੀਂ ਪੁੱਛਿਆ ਗਾ, ਬਾਕੀ ਪੂਰੇ ਰਿਕਾਰਡ ਵਾਲਾ ਸੀਮਨ ਚੰਗਾ ਲੱਗਿਆ ਹੋਊ ਕਿਉਂਕਿ ਚੰਗੇ ਫਾਰਮ ਦੀ ਵੱਛੀ ਲੱਗਦੀ ਆ, ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਦੀ ਚੰਗਾ, ਮੂੰਹ ਤੋਂ ਚਾਰ ਦੰਦ ਆ, ਚੌਵੀ ਪੱਚੀ ਕਿਲੋ ਬਾਈ ਦੱਸਦਾ ਕਿ ਦੁੱਧ ਦੇ ਦੂਗੀ। ਕਿੰਨੇ ਦਿਨ ਲੈ ਜੂ ਬਾਈ ਹਜੇ ਇਹ?
ਦਸ ਦਿਨ ਲੈ ਜੂ ਵੀਰੇ।
ਦਸ ਦਿਨ ਲੈ ਜੂ।
ਹਾਂਜੀ।
ਦਸਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਾਕੀ ਰੰਗ ਰੂਪ ਦੀ ਬਹੁਤ ਚੰਗੀ ਆ। ਰੋਕ ਲਈ ਵੀਰ, ਥਣ ਤੁਹਾਡਾ ਨੇੜੇ ਤੋਂ ਦਿਖਾ ਦਾਂਗੇ ਜੀ। ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਚੈੱਕ ਕਰ ਲਓ ਜੀ। ਬਾਕੀ ਰੰਗ ਰੂਪ ਦੀ ਸੋਹਣੀ ਆ, ਕੱਦ ਕਾਠ ਵੀ ਚੰਗਾ ਵੱਛੀ ਦਾ, ਮੂੰਹ ਤੋਂ ਚਾਰ ਦੰਦ ਆ, ਉੱਥੇ ਬੰਨ ਲਓ ਜੀ। ਫੇਸ ਕੁਆਲਿਟੀ ਸੋਹਣੀ, ਛੋਟਾ ਕੰਨ ਆ, ਪੂਰੀ ਜਾਤ ਬਰੀਡ ਵਾਲੀ ਉਹ ਤੇ ਚੌਵੀ ਪੱਚੀ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਵੱਛੀ ਨੂੰ, ਕਿਉਂਕਿ ਜਾਤ ਬਰੀਡ ਵਾਲੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ ਇਹਦੇ। ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ, ਮੁੱਲ ਫੋਨ ਤੇ ਹੀ ਕਰ ਲਾਂਗੇ।
ਇਹਦਾ ਫੋਨ ਤੇ ਕਰਾਂਗੇ ਵੀਰੇ। ਹਾਂਜੀ। ਹੁਣ ਠੰਡੀ ਸੀਲ ਬਹੁਤ ਹੈ,
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ। ਹਵਾਨੇ 'ਚ ਵਾਲਟੇਲਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਵਾਲਟੇਲਾਂ ਕੱਢ ਕੇ ਸੋਹਣਾ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਜਿੱਦਾਂ ਦੀ ਮਰਜ਼ੀ ਹੋ ਜਾ।
ਬਾਕੀ ਕੱਟ ਵਾਲਾ ਠੋਸ ਹਵਾਨਾ ਜੀ ਪੂਰਾ। ਬੈਕ ਸਾਈਡ ਤੋਂ ਚੈੱਕ ਕਰ ਲਓ, ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਇਹ ਲਗਭਗ ਦਸਾਂ ਦਿਨਾਂ ਤੱਕ। ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਮੁੱਲ ਬਾਈ ਫੋਨ ਤੇ ਕਰਨਗੇ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ, ਛੇ ਦੰਦ ਦਾ ਮੂੰਹ।
ਮੂੰਹ ਤੋਂ ਛੇ ਦੰਦ, ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਲੈ ਜੂ ਬਾਈ?
ਇਹ ਦਿਨ ਵੀਰੇ ਵੀਹ ਪਏ ਆ ਮਾਲਕ ਦੱਸਣ ਸਾਰ।
ਮਾਲਕਾਂ ਨੇ ਦੱਸਣ ਮੁਤਾਬਕ ਵੀਹ ਦਿਨ ਜੀ। ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਨੇ?
ਪਹਿਲੇ ਸੂਏ ਕਹਿੰਦੇ ਤੀਹ ਕਿਲੋ ਦੁੱਧ ਆ ਬਾਈ।
ਤੀਹ ਕਿਲੋ ਦੁੱਧ ਦਿੱਤਾ ਬਾਈ।
ਹਾਂਜੀ, ਤੀਹ, ਹਾਂਜੀ।
ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਲੱਗਿਆ ਹੋਇਆ ਹੈਗਾ ਚਾਲੀ ਇੱਕ ਸੌ ਸੋਲਾਂ ਦਾ ਹੈਗਾ।
ਠੀਕ ਆ ਜੀ।
ਠੀਕ ਹੈ, ਡੈਨਮਾਰਕ ਦਾ ਆਪ ਹੈ ਚਾਲੀ ਇੱਕ ਸੌ ਉਨੱਤੀ ਦੀ ਹੈ।
ਆਪ ਕਿ ਠੀਕ ਆ, ਆਪ ਬਾਈ ਕਹਿੰਦਾ ਚਾਲੀ ਇੱਕ ਸੌ ਉਨੱਤੀ ਦੀ ਆ, ਸੀਮਨ ਚਾਲੀ ਇੱਕ ਸੌ ਸੋਲਾਂ ਦਾ ਲੱਗਿਆ ਡੈਨਮਾਰਕ ਦਾ।
ਹੂੰ।
ਮਾਲਕਾਂ ਨੇ ਦੱਸਿਆਗਾ ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ, ਕਿੰਨਾ ਕੁ ਦੇ ਦੂ ਬਾਈ ਐਤਕੀ ਯਾਰ?
ਐਰ ਕੇ ਵੀਰੇ ਤੀਹ ਪਲੱਸ ਹੀ ਜਾਊਗੀ।
ਠੀਕ ਹੈ ਜੀ। ਬਾਕੀ ਕੱਦ ਕਾਠ ਦੀ ਚੰਗੀ ਆ, ਜਾਤ ਬਰੀਡ ਦੀ ਫੁੱਲ ਆ। ਬਾਈ ਕਹਿੰਦਾ ਤੀਹ ਪਲੱਸ ਜਾਊਗੀ ਤੇ ਲਗਭਗ ਵੀਹ ਦਿਨ ਪਏ ਆ ਬਾਈ।
ਵੀਹ ਦਿਨ ਪੂਰੇ ਪਏ ਵੀਰੇ।
ਡੇਟ ਮੁਤਾਬਕ ਬਾਈ ਕਹਿੰਦਾ ਵੀਹ ਦਿਨ ਪਏ ਆ ਤੇ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਰੰਗ ਰੂਪ ਦੀ ਚੰਗੀ ਆ, ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ। ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਤੁਸੀਂ ਦੇਖ ਸਕਦੇ ਹੋ। ਹਜੇ ਤਾਂ ਝੋਲੀ ਸਟਾਰਟ ਹੀ ਕੀਤੀ ਆ ਇਹਨੇ ਬਣਾਉਣੀ, ਪੂਰਾ ਵੱਡਾ ਹਵਾਨਾ ਤਿਆਰ ਕਰੂਗੀ ਕਿਉਂਕਿ ਜਾਤ ਬਰੀਡ ਦੀ ਫੁੱਲ ਆ। ਇੱਧਰਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਦਾ ਜੀ, ਥਣ ਬਹੁਤ ਸੋਹਣਾ ਲੱਗਿਆ, ਹੱਥੀਂ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ, ਰੰਗ ਰੂਪ ਦੀ ਚੰਗੀ ਆ। ਬੰਨ ਦੋ ਵੀਰ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਮੁੱਲ ਬਾਈ ਇਹਦਾ?
ਇਹਦਾ ਵੀਰੇ ਮੁੱਲ ਫੋਨ ਤੇ ਕਰਾਂਗੇ ਜੀ।
ਇਹਦਾ ਵੀ ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰਨਗੇ ਕਿਉਂਕਿ ਵੀਹ ਦਿਨ ਹਜੇ ਕੱਚੀ ਆ। ਅੱਜ ਦਾ ਮੁੱਲ ਹੋਰ ਹੋਊਗਾ, ਜੇ ਕੋਈ ਤਿਆਰ ਕੀਤੀ ਗਾਂ ਲਊਗਾ ਉਹਦੇ ਦਾ ਮੁੱਲ ਹੋਰ ਹੋਊਗਾ।
ਹਾਂ, ਉਹਦਾ ਮੁੱਲ ਹੋਰ ਹੋਊਗਾ ਵੀਰੇ।
ਤੇ ਵਾਲ ਢਿੱਲਾ ਤੁਹਾਨੂੰ ਹਵਾਨੇ 'ਚ ਦਿਖਾ ਦਿੰਦੇ ਆ ਜੀ। ਹਜੇ ਤਾਂ ਝੋਲੀ ਸਟਾਰਟ ਹੀ ਹੋਈ ਆ ਬਣਾਉਣੀ। ਝੋਲੀ ਖਾਈਦੇ ਤਾਂ ਰਬੜ ਵਾਂਗੂ ਵੱਧਦੀ ਆ ਜੀ ਹਜੇ। ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਤੇ ਤੀਹ ਕਿਲੋ ਦੁੱਧ ਕੋਈ ਬਾਲਾ ਵੀ ਨਹੀਂ ਗਾਂ ਨੂੰ ਜੀ। ਮੁੱਲ ਬਾਈ ਫੋਨ ਤੇ ਹੀ ਕਰਨਗੇ। ਤੇ ਬਾਈ ਥਣਾਂ ਥੁਣਾਂ ਦੀਆਂ ਓਕੇ ਆ ਜਮਾ?
ਵੀਰੇ ਐਨ ਜਮਾ ਓਕੇ, ਆਪਾਂ ਕੋਈ ਖਿੱਚੇ ਨਾ, ਗਾਰੰਟੀ ਹੈ ਉਹ ਦਾ।
ਠੀਕ ਆ। ਬਾਈ ਕਹਿੰਦਾ ਥਣਾਂ ਦੀਆਂ ਓਕੇ ਹੋਣਗੀਆਂ, ਚਾਹੇ ਕੋਈ ਖਿੱਚੇ ਵੀ ਨਾ, ਪਰ ਮੇਰਾ ਮਾਧਿਅਮ ਤੁਹਾਨੂੰ ਸਿਰਫ ਗਾਂ ਦਿਖਾਉਣਾ ਏ, ਆ ਕੇ ਤਸੱਲੀ ਤੁਸੀਂ ਕਰਨੀ ਆ, ਆਪਦੇ ਥਣ ਚੈੱਕ ਕਰਕੇ, ਪ੍ਰੋਪਰ ਗਾਂ ਚੈੱਕ ਕਰਕੇ ਲੈ ਕੇ ਜਾਇਓ। ਮੁੱਲ ਬਾਈ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।